ਕਹਿੰਦੇ ਹੁੰਦੇ ਸੀ ਨਾ, ਜੇ ਕੋਈ ਗੱਲ ਵੀ ਕਰਨੀ ਹੈ ਤਾਂ ਪਹਿਲਾਂ ਸੋਚ ਕੇ, ਤੋਲ ਕੇ, ਨਾਪ ਕੇ ਬੋਲੋ, ਕਿਉਂਕਿ ਕਮਾਨ ਚੋਂ ਨਿਕਲਿਆ ਹੋਇਆ ਤੀਰ ਤੇ ਜ਼ੁਬਾਨ ਚੋਂ ਨਿਕਲੀ ਹੋਈ ਗੱਲ ਕਦੇ ਵਾਪਸ ਨਹੀਂ ਮੁੜਦੀ। ਔਰ ਪਤਾ ਨਹੀਂ ਉਹਨੇ ਹਲੇ ਤੀਰ ਨੇ ਜਾਂ ਕਿਸੇ ਗੋਲੀ ਨੇ ਇੱਕ ਜ਼ਖਮ ਦੇਣਾ ਹੁੰਦਾਗਾ, ਜਿਹੜੀ ਗੱਲ ਹੁੰਦੀ ਹੈ ਉਹ ਕਈਆਂ ਦੇ ਦਿਲ ਤੇ ਜ਼ਖਮ ਕਰ ਜਾਂਦੀ ਹੈ। ਸੋ ਬੜਾ ਸੋਚ ਸਮਝ ਕੇ ਬੋਲਣਾ ਚਾਹੀਦਾ, ਬੜਾ ਨਾਪ ਤੋਲ ਕੇ ਬੋਲਣਾ ਚਾਹੀਦਾ। ਬੜੇ ਗੌਰ ਨਾਲ ਸੁਣਨ ਵਾਲੀ ਗੱਲ ਹੈ, ਮਾਂ-ਬਾਪ ਅੱਜ ਦੀ ਡੇਟ ਦੇ ਵਿੱਚ ਜਿਹੜੀ ਸਾਡੀ ਪੀੜ੍ਹੀ ਹੈ, ਪਹਿਲਾਂ ਤਾਂ ਉਹਨਾਂ ਨੇ ਮਾਂ-ਬਾਪ ਤੋਂ ਝਿੜਕਾਂ ਖਾਧੀਆਂ, ਮਾਂ-ਬਾਪ ਤੋਂ ਮਾਰਾਂ ਖਾਧੀਆਂ, ਕੁੱਟਾਂ ਖਾਧੀਆਂ। ਹੁਣ ਅੱਜ ਦੀ ਡੇਟ ਦੇ ਵਿੱਚ ਆਪਣੀ ਔਲਾਦ ਤੋਂ ਵੀ ਝਿੜਕਾਂ ਖਾ ਰਹੀ ਹੈ ਉਹ ਪੀੜ੍ਹੀ। ਉਹ ਐਸਾ ਬ੍ਰਿਜ ਹੈ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋਣਾ, ਮੈਨੂੰ ਨਹੀਂ ਪਤਾ ਕਿ ਬੱਚਿਆਂ ਨੇ ਮਾਂ-ਬਾਪ ਨਾਮ ਦੀ ਕੋਈ ਚੀਜ਼ ਰੱਖਣੀ ਹੈ ਜ਼ਿੰਦਗੀ ਦੇ ਵਿੱਚ ਜਾਂ ਨਹੀਂ, ਪਰ ਅੱਜ ਦੀ ਡੇਟ ਦੇ ਵਿੱਚ ਇਹ ਬੜਾ ਸੂਖਮ ਜਿਹਾ ਵਿਸ਼ਾ ਹੋਇਆ ਪਿਆ, ਸਬਜੈਕਟ ਹੋਇਆ ਪਿਆ ਕਿ ਹਰ ਬੱਚੇ ਦੀ ਇੱਕ ਇੱਛਾ ਹੁੰਦੀ ਹੈ ਕਿ ਮੈਂ ਜੀ ਕੈਨੇਡਾ ਜਾਣਾ ਹੈ, ਮੈਂ ਅਮਰੀਕਾ ਜਾਣਾ ਹੈ, ਮੈਂ ਆਸਟ੍ਰੇਲੀਆ ਜਾਣਾ ਪੜ੍ਹਨ ਵਾਸਤੇ। ਉਹਨਾਂ ਨੂੰ ਨਹੀਂ ਚਿੰਤਾ ਹੁੰਦੀ ਕਿ ਸਾਡੇ ਮਾਂ-ਬਾਪ ਦੀ ਹੈਲਪ ਕੌਣ ਕਰੂਗਾ, ਸਾਡੇ ਮਾਂ-ਬਾਪ ਦੇ ਸਿਰ ਤੇ ਕੌਣ ਹੈ, ਮਾਂ-ਬਾਪ ਦੀ ਡੰਗੋਰੀ ਕੌਣ ਬਣੂਗਾ, ਉਹਨਾਂ ਦਾ ਸਹਾਰਾ ਕਿਹਨੇ ਬਣਨਾ ਹੈ। ਕਦੇ-ਕਦੇ ਤਾਂ ਇਹ ਵੀ ਸੁਣਨ ਦੇ ਵਿੱਚ ਆਉਂਦਾ ਹੈ ਕਿ ਇੱਕ ਪਿੰਡ ਦੇ ਵਿੱਚੋਂ ਕਿੰਨੇ ਹੀ ਬੱਚੇ ਬਾਹਰ ਚਲੇ ਗਏ ਨੇ। ਜਦੋਂ ਕਿਤੇ ਕਿਸੇ ਬਜ਼ੁਰਗ ਦੀ ਡੈਥ ਹੋ ਜਾਂਦੀ ਹੈ ਤਾਂ ਫਿਰ ਉਹ ਬਿਹਾਰੀ ਭਾਈ ਸਾਹਿਬ ਹੀ ਉਹਦਾ ਉਹਦਾ ਸੰਸਕਾਰ ਕਰਦੇ ਨੇ। ਉੱਧਰੋਂ ਬੱਚੇ ਆਉਂਦੇ ਵੀ ਨਹੀਂ ਹੈਗੇ, ਕਹਿੰਦੇ ਫੋਨ ਕਰ ਦਿੰਦੇ ਨੇ ਕਿ ਸਾਨੂੰ ਤਾਂ ਛੁੱਟੀ ਨਹੀਂ ਮਿਲੀ, ਐਦਾਂ ਕਰੋ ਤੁਸੀਂ ਸੰਸਕਾਰ ਕਰ ਦਿਓ, ਜਿੰਨੇ ਪੈਸੇ ਲੱਗਦੇ ਅਸੀਂ ਤੁਹਾਨੂੰ ਭੇਜ ਦੇਵਾਂਗੇ। ਹੁਣ ਇੱਥੇ ਆ ਕੇ ਗੱਲ ਖੜ ਗਈ ਹੈ। ਸੋ ਅੱਗੇ ਪਤਾ ਨਹੀਂ ਕੀ ਹੋਣਾ। ਮੈਂ ਤੁਹਾਨੂੰ ਸੋਢੀ ਸਾਹਿਬ ਦੀ ਰਚਨਾ, ਲੁਧਿਆਣੇ ਵਾਲੇ ਸੋਢੀ ਸਾਹਿਬ, ਉਹਨਾਂ ਦਾ ਲਿਖਿਆ ਹੋਇਆ ਹੈ ਗੀਤ, ਬੜਾ ਪੁਰਾਣਾ ਗੀਤ ਹੈ, ਹੋਰ ਵੀ ਬਹੁਤ ਸਾਰੇ ਆਰਟਿਸਟਾਂ ਨੇ ਗਾਇਆ, ਮੈਂ ਵੀ ਮੈਨੂੰ ਵੀ ਚੰਗਾ ਲੱਗਦਾ ਸੀ। ਇੱਕ ਮੈਸੇਜ ਹੈ ਇਸ ਗੀਤ ਦੇ ਵਿੱਚ, ਬੜੇ ਗੌਰ ਨਾਲ ਸੁਣਿਓ। ਸੋਢੀ ਬੰਦਾ ਅਸਲੇ ਦਾ, ਜਿਹੜਾ ਆਫਤ ਦਾ ਖੂਹ ਗੇੜੇ, ਕਦੇ ਕਿਸੇ ਦੀ ਆਸ ਨਾ ਰੱਖੇ ਤੇ ਆਪਣੀ ਆਪ ਨਵੇੜੇ। ਸੋਢੀ ਗੱਲੀ ਬਾਤੀ ਵੱਡਾ, ਓਏ ਤੇਥੋਂ ਕੌਣ ਸਿਆਣਾ।
ਤੂੰ ਰੱਬ ਨੂੰ ਨਾ ਡੱਕਾ ਜਾਣੇ, ਭਾਈ ਤੇਰਾ ਕੀ ਟਿਕਾਣਾ। ਇਹਨਾਂ ਪੁੱਤਾਂ ਦੀਆਂ ਮਾਪੇ ਸੌ ਸੌ ਸੁੱਖਾਂ ਨੇ ਮਨਾਉਂਦੇ, ਨਿਤ ਕੱਢਦੇ ਨਿਆਜ਼ਾਂ, ਥਾਂ ਥਾਂ ਮੱਥੇ ਨੇ ਕਸਾਉਂਦੇ। ਛੱਡ ਕੇ ਮਾਪਿਆਂ ਨੂੰ ਪੁੱਤ ਹੋ ਜਾਣ ਜੇ ਪਰੇ, ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ। ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ। ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ। ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ।
ਬੇਟੇ, ਬੈਠ ਕੇ ਸੁਣਨ ਵਾਲੀ ਗੱਲ ਹੈ, ਬਹਿ ਜਾਓ।
ਮਾਪੇ ਬੱਚਿਆਂ ਨੂੰ ਸਦਾ ਚੰਗਾ ਪਾਉਂਦੇ ਤੇ ਖਵਾਉਂਦੇ, ਰੱਖ ਬੱਚਿਆਂ ਤੇ ਆਸ ਦਿਨ ਆਪਣੇ ਲੰਘਾਉਂਦੇ। ਹੋ ਰੱਖ ਬੱਚਿਆਂ ਤੇ ਆਸ ਦਿਨ ਆਪਣੇ ਲੰਘਾਉਂਦੇ। ਵੱਡੀ ਹੋ ਕੇ ਔਲਾਦ, ਵੱਡੀ ਹੋ ਕੇ ਔਲਾਦ ਜਦੋਂ ਗਲ ਤੋਂ ਫੜੇ, ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ। ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ। ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ। ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ।
ਇੱਕ ਨਵੀਂ ਸਵੇਰ ਹੈ, ਤਿਉਹਾਰਾਂ ਦੀ ਲਹਿਰ ਹੈ, ਗਿੱਧਾ ਪਾ ਕੇ ਹੋਵੇਗੀ ਇਹ ਰਾਤ ਮਤ ਵਾਲੀ, ਲੋਹੜੀ ਦੀ ਅੱਗ ਵਿੱਚ ਲੱਗ ਜਾਏਗੀ ਲਾਲੀ।
ਮਾਰੂਤੀ ਸੁਜ਼ੂਕੀ ਸੁਪਰ ਕੈਰੀ, ਤਿਉਹਾਰਾਂ ਦੀ ਸੁਪਰ ਪਾਵਰ।
ਸੋਢੀ ਦੁਨੀਆ ਨਿਰਾਲੀ ਵੰਡ ਮਾਪਿਆਂ ਦੀ ਪਾਏ, ਸੋਢੀ ਦੁਨੀਆ ਨਿਰਾਲੀ ਵੰਡ ਮਾਪਿਆਂ ਦੀ ਪਾਏ। ਮਾਂ ਕਿਸੇ ਹਿੱਸੇ ਆਏ ਤੇ ਬਾਪ ਕਿਸੇ ਹਿੱਸੇ ਆਏ, ਮਾਂ ਕਿਸੇ ਹਿੱਸੇ ਆਏ ਤੇ ਬਾਪ ਕਿਸੇ ਹਿੱਸੇ ਆਏ।
ਜਾਇਦਾਦ ਦਾ ਬਟਵਾਰਾ ਹੋ ਰਿਹਾ ਹੈ। ਦੋ ਭਰਾ ਖੜੇ ਨੇ। ਕਹਿੰਦਾ ਦੇਖ ਬਈ, ਜਿੰਨੀ ਜਾਇਦਾਦ ਤੈਨੂੰ ਆਈ ਹੈ, ਵੱਡਾ ਕਹਿਣ ਲੱਗਿਆ ਜਿੰਨੀ ਜਾਇਦਾਦ ਤੈਨੂੰ ਆਈ ਹੈ, ਆਈ ਮੈਨੂੰ ਵੀ ਓਨੀ ਹੈ। ਐਦਾਂ ਕਰ, ਮੇਰੇ ਤੋਂ ਦੋਨਾਂ ਦਾ ਖਰਚਾ ਨਹੀਂ ਚੁੱਕਿਆ ਜਾਣਾ, ਮਾਂ ਨੂੰ ਤੂੰ ਰੱਖ ਲੈ ਤੇ ਪਿਓ ਨੂੰ ਮੈਂ ਰੱਖ ਲੈਣਾ। ਨਾਲ ਦੇ ਕਮਰੇ ਦੇ ਵਿੱਚ ਬੈਠੇ ਮਾਂ ਪਿਓ ਆਪਣੀਆਂ ਅੱਖਾਂ ਦੇ ਵਿੱਚੋਂ ਅਥਰੂ ਬਹਾ ਰਹੇ ਨੇ। ਉਹ ਸੋਚ ਰਹੇ ਨੇ, ਉਹਨਾਂ ਨੂੰ ਯਾਦ ਆ ਰਿਹਾ ਉਹ ਵੇਲਾ ਜਦੋਂ ਭਾਈ ਜੀ ਨੇ ਲਾਵਾਂ ਕਰਾਉਂਦੇ ਹੋਏ, ਪੰਡਤ ਜੀ ਨੇ ਫੇਰੇ ਕਰਾਉਂਦੇ ਉਹਨਾਂ ਨੂੰ ਤਾਂ ਜ਼ਿੰਦਗੀ ਇਕੱਠੇ ਰਹਿਣ ਦਾ, ਇੱਕ ਦੂਜੇ ਦਾ ਸਾਥ ਦੇਣ ਦਾ ਬਚਨ ਕਰਵਾਇਆ ਸੀ। ਪਰ ਅੱਜ ਆਪਣੀ ਜੰਮੀ ਹੋਈ ਔਲਾਦ ਉਹਨਾਂ ਨੂੰ ਵੱਖਰੇ ਵੱਖਰੇ ਕਰ ਰਹੀ ਹੈ। ਇੱਕ ਭਰਾ ਪਿਓ ਨੂੰ ਲੈ ਗਿਆ ਤੇ ਇੱਕ ਮਾਂ ਨੂੰ ਲੈ ਗਿਆ। ਕੁਝ ਦਿਨ ਤੇ ਭਾਈਏ ਦੀਆਂ ਦਵਾਈਆਂ ਆਈਆਂ ਵਧੀਆ ਵਧੀਆ ਹਸਪੀਟਲਸ ਦੇ ਵਿੱਚੋਂ। ਥੋੜੇ ਦਿਨਾਂ ਬਾਅਦ ਫਿਰ ਸਰਕਾਰੀ ਹਸਪਤਾਲ ਦੀ ਪਰਚੀ ਕਟਾਤੀ, ਕਹਿੰਦੇ ਨੌਕਰ ਜਾਇਆ ਕਰੇਗਾ ਤੇ ਬਜ਼ੁਰਗ ਨੂੰ ਦਵਾਈ ਲਿਆ ਦਿਆ ਕਰੇਗਾ। ਚਿੱਟੀਆਂ ਚਾਦਰਾਂ ਤੇ ਬੈਠਣ ਦੇ ਕਾਬਲ ਨਹੀਂ ਰਿਹਾ ਹੁਣ ਇਹ ਬੁੜਾ, ਇਹਨੂੰ ਐਦਾਂ ਕਰੋ, ਇਹਦਾ ਮੰਜਾ ਬਾਹਰ ਕੱਢ ਦਿਓ, ਉੱਥੇ ਡਿਊਟੀ ਦੇ ਵਿੱਚ ਡਾਹ ਦਿਓ। ਉੱਥੇ ਵੀ ਉਸ ਹੋਣਹਾਰ ਔਲਾਦ ਨੂੰ ਸਬਰ ਨਹੀਂ ਆਇਆ। ਇੱਕ ਦਿਨ ਕੀ ਹੋਇਆ ਕਿ ਮੰਜਾ ਚੁੱਕ ਕੇ ਉਹ ਸਟੋਰ ਰੂਮ ਦੇ ਵਿੱਚ ਜਿੱਥੇ ਫਾਲਤੂ ਸਮਾਨ ਰੱਖਿਆ ਹੁੰਦਾ ਸੀ ਉੱਥੇ ਰੱਖ ਦਿੱਤਾ। ਉੱਥੇ ਵੀ ਉਹ ਬੁੱਢਾ ਵਿਚਾਰਾ ਪਰਮਾਤਮਾ ਦਾ ਸ਼ੁਕਰ ਕਰਦਾ ਹੈ ਕਿ ਐ ਈਸ਼ਵਰ, ਵਾਹਿਗੁਰੂ ਅੱਲਾ, ਮੇਰੀ ਔਲਾਦ ਨੇ ਮੈਨੂੰ ਘਰੋਂ ਤੇ ਨਹੀਂ ਕੱਢਿਆ। ਇੱਕੋ ਇੱਕ ਇਲਤਜਾ ਮੇਰੀ, ਇੱਕੋ ਇੱਕ ਮੇਰੀ ਬੇਨਤੀ ਹੈ ਤੇਰੇ ਦਰਬਾਰ ਦੇ ਵਿੱਚ ਕਿ ਮੇਰੇ ਪੁੱਤਰ ਦੇ ਘਰ ਪੁੱਤਰ ਹੋ ਜਾਵੇ, ਫਿਰ ਚਾਹੇ ਮੇਰੀ ਜਾਨ ਹੀ ਕੱਢ ਲਈ। ਉਹ ਅਰਦਾਸ ਬਾਬਾ ਜੀ ਦੀ ਦਰਗਾਹੇ ਬਾਰਗਾਹ ਦੇ ਵਿੱਚ ਕਬੂਲ ਹੋ ਗਈ, ਪੁੱਤਰ ਦੇ ਘਰ ਪੁੱਤਰ ਹੋ ਗਿਆ। ਪਰ ਪੋਤਰੇ ਨੂੰ ਬਾਬੇ ਦੇ ਕੋਲ ਜਾਣ ਦੀ ਇਜਾਜ਼ਤ ਨਹੀਂ, ਕਿਤੇ ਬਜ਼ੁਰਗ ਦੀਆਂ ਬਿਮਾਰੀਆਂ ਬੱਚੇ ਨੂੰ ਨਾ ਲੱਗ ਜਾਣ। ਕਈ ਸਾਲ ਬੀਤ ਗਏ, ਤਿੰਨ ਚਾਰ ਸਾਲ ਬੀਤਣ ਤੋਂ ਬਾਅਦ ਉਹ ਛੋਟਾ ਬੱਚਾ ਇੱਕ ਦਿਨ ਬਾਲ ਖੇਡ ਰਿਹਾ ਸੀ। ਉਹ ਖੇਡਦੇ ਖੇਡਦੇ ਕਿਸੇ ਉਸ ਦਰਵਾਜ਼ੇ ਨਾਲ ਜਾ ਖੜ ਟਕਰਾਈ ਬਾਲ। ਜਦੋਂ ਬੱਚਾ ਬਾਲ ਚੁੱਕਣ ਵਾਸਤੇ ਗਿਆ, ਅੰਦਰੋਂ ਆਵਾਜ਼ ਆ ਰਹੀ ਹੈ ਕਿ ਪਾਣੀ, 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 ਮੈਨੂੰ ਕੋਈ ਪਾਣੀ ਪਿਲਾ ਦਿਓ, ਮੈਨੂੰ ਕੋਈ ਪਾਣੀ ਪਿਲਾ ਦਿਓ। ਇੱਕ ਆਵਾਜ਼ ਆ ਰਹੀ ਹੈ। ਉਹ ਬੱਚਾ ਸਹਿਮ ਗਿਆ ਇਸ ਆਵਾਜ਼ ਨੂੰ ਸੁਣ ਕੇ। ਉਹਨੇ ਆਹਿਸਤਾ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹ ਕੇ ਜਦੋਂ ਅੰਦਰ ਦੇਖਿਆ ਕਿ ਜਿੰਦਾ ਲਾਸ਼ ਦੀ ਤਰ੍ਹਾਂ ਇੱਕ ਬਜ਼ੁਰਗ ਲੇਟਿਆ ਹੋਇਆ ਹੈ, ਉਹਦੇ ਹੋਠਾਂ ਦੇ ਵਿੱਚੋਂ ਆਵਾਜ਼ ਆ ਰਹੀ ਹੈ ਕਿ ਪਾਣੀ ਪਿਲਾ, ਪਾਣੀ ਪਿਲਾ ਦਿਓ, ਮੈਨੂੰ ਕੋਈ ਪਾਣੀ ਪਿਲਾ ਦਿਓ, ਮੈਨੂੰ ਕੋਈ ਪਾਣੀ ਪਿਲਾ ਦਿਓ। ਉਹ ਬੱਚਾ ਗਿਆ, ਜਾ ਕੇ ਉਹਨੇ ਉਹ ਮਿੱਟੀ ਦਾ ਭਾਂਡਾ ਜਿਹਦੇ ਵਿੱਚ ਬਾਬਾ ਜੀ ਦਾ ਪਾਣੀ ਰੱਖਿਆ ਹੋਇਆ ਸੀ, ਉਹ ਚੁੱਕਿਆ, ਚੁੱਕ ਕੇ ਬਾਬਾ ਜੀ ਦੇ ਮੂੰਹ ਨੂੰ ਲਾਣ ਲੱਗਿਆ। ਉਹਨੇ ਬਾਬਾ ਜੀ ਨੇ ਪੁੱਛਿਆ ਕਿ ਬੇਟਾ ਤੂੰ ਕੌਣ? ਬੱਚੇ ਨੇ ਕਿਤੇ ਨਿੱਕੀ ਜਿਹੀ ਆਵਾਜ਼ ਦੇ ਵਿੱਚ, ਕੋਮਲ ਜਿਹੀ ਆਵਾਜ਼ ਦੇ ਵਿੱਚ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਮੈਂ ਤੁਹਾਡਾ ਪੋਤਾ। ਐਨੀ ਗੱਲ ਸੁਣਦੇ ਉਹ ਬਜ਼ੁਰਗ ਦੀਆਂ ਬਜ਼ੁਰਗ ਦੇ ਹੱਥਾਂ ਦੇ ਵਿੱਚ, ਬਾਹਾਂ ਦੇ ਵਿੱਚ ਜਾਨ ਆ ਗਈ। ਉਹਨੇ ਚੁੱਕਿਆ ਉਸ ਬੱਚੇ ਨੂੰ, ਆਪਣੀ ਹਿੱਕ ਦੇ ਨਾਲ ਲਾਇਆ। ਜਨਮਾਂ ਦਾ ਖੋਇਆ ਹੋਇਆ ਪਿਆਰ ਅੱਜ ਬਾਬੇ ਨੂੰ ਪੋਤਰੇ ਦਾ ਪਿਆਰ ਮਿਲਿਆ, ਪੋਤਰੇ ਨੂੰ ਬਾਬੇ ਦਾ ਪਿਆਰ ਮਿਲਿਆ। ਜਦੋਂ ਬੱਚਾ ਉਹ ਪਿਆਰ ਕਰਦਾ ਕਰਦਾ ਮੰਜੇ ਤੋਂ ਉਤਰਨ ਲੱਗਿਆ, ਉਹ ਮਿੱਟੀ ਦਾ ਜਿਹੜਾ ਬਰਤਨ ਸੀ ਜਿਹਦੇ ਵਿੱਚ ਬਾਬਾ ਜੀ ਖਾਇਆ ਪੀਆ ਕਰਦੇ ਸੀ, ਉਹ ਬੱਚੇ ਦਾ ਪੈਰ ਲੱਗਿਆ ਤੇ ਉਹ ਕੁੱਲੜ ਟੁੱਟ ਗਿਆ, ਮਿੱਟੀ ਦਾ ਬਰਤਨ ਟੁੱਟ ਗਿਆ। ਟੁੱਟਿਆ ਤੇ ਬੱਚਾ ਜ਼ੋਰ-ਜ਼ੋਰ ਦੀ ਰੋਣ ਲੱਗਿਆ। ਨੌਕਰ ਭੱਜ ਕੇ ਆ ਗਿਆ, ਮਾਂ ਭੱਜ ਕੇ ਆ ਗਈ, ਉਹ ਬੱਚੇ ਦਾ ਪਿਓ ਭੱਜ ਕੇ ਆ ਗਿਆ। ਕਹਿੰਦਾ ਤੂੰ ਰੋਂਦਾ ਕਿਉਂ ਹੈ? ਤੈਨੂੰ ਨਵਾਂ ਕੁੱਲੜ ਲੈ ਦਾਂਗੇ, ਤੈਨੂੰ ਨਵਾਂ ਬਰਤਨ ਲੈ ਦਾਂਗੇ। ਕਹਿੰਦਾ ਨਹੀਂ ਪਿਤਾ ਜੀ, ਮੈਨੂੰ ਇਹੋ ਹੀ ਬਰਤਨ ਚਾਹੀਦਾ। ਕਹਿੰਦਾ ਇਹ ਬਰਤਨ ਤੈਨੂੰ ਕਿਉਂ ਚਾਹੀਦਾ? ਹਲਕੀ ਚਪੇੜ ਮਾਰੀ ਬੱਚੇ ਦੇ ਮੂੰਹ ਤੇ, ਪੁੱਛਿਆ ਤੈਨੂੰ ਇਹ ਬਰਤਨ ਕਿਉਂ ਚਾਹੀਦਾ? ਕਹਿੰਦਾ ਇਸ ਬਰਤਨ ਨੂੰ ਮੈਂ ਸਾਰੀ ਜ਼ਿੰਦਗੀ ਸਾਂਭ ਕੇ ਰੱਖਣਾ ਹੈ, ਜਦੋਂ ਤੁਸੀਂ ਬੁੱਢੇ ਹੋਣਾ ਨਾ, ਤੁਹਾਨੂੰ ਯਾਦ ਕਰਾਉਣ ਵਾਸਤੇ ਇਹ ਬਰਤਨ ਦਊਂਗਾ ਮੈਂ ਤੁਹਾਨੂੰ। ਉਹ ਛੋਟਾ ਜਿਹਾ ਬੱਚਾ। ਮਾਂ-ਬਾਪ ਨੂੰ ਅਲੱਗ ਨਾ ਕਰਿਆ ਕਰੋ। ਮਾਂ-ਬਾਪ ਤੇ ਤਸੱਦਦ ਕਰੋਗੇ ਤਾਂ ਜ਼ਿੰਦਗੀ ਦਾ ਦੂਜਾ ਪਾਸਾ ਉਹੀ ਹੈ। ਤੁਸੀਂ ਵੀ ਕਦੇ ਮਾਂ-ਬਾਪ ਬਣਨਾ, ਤੁਹਾਡੇ ਨਾਲ ਵੀ ਉਹੀ ਗੱਲ ਬੀਤਣੀ ਹੈ।
ਸੋਡੀ ਦੁਨੀਆ ਨਿਰਾਲੀ, ਵੰਡ ਮਾਪਿਆਂ ਦੀ ਪਾਏ, ਮਾਂ ਕਿਸੇ ਹਿੱਸੇ ਆਏ ਤੇ ਬਾਪ ਕਿਸੇ ਹਿੱਸੇ ਆਏ, ਮਾਂ ਕਿਸੇ ਹਿੱਸੇ ਆਏ ਤੇ ਬਾਪ ਕਿਸੇ ਹਿੱਸੇ ਆਏ। ਮਾਂ ਬਾਪ ਇਹ ਵਿਛੋੜਾ, ਮਾਂ ਬਾਪ ਇਹ ਵਿਛੋੜਾ ਆਪੋ ਵਿੱਚ ਨਾ ਜਰੇ, ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ, ਉਸ ਵੇਲੇ ਦੱਸ ਓਏ ਰੱਬਾ ਮਾਂ ਬਾਪ ਕੀ ਕਰੇ, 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 ਮਾਂ ਬਾਪ ਕੀ ਕਰੇ। ਓ
ਜਿਹੜੇ ਮਾਂ-ਬਾਪ ਨੂੰ ਪਿਆਰ ਕਰਦੇ ਹੋ ਨਾ, ਇੱਕ ਵਾਰ ਜ਼ੋਰਦਾਰ ਤਾੜੀਆਂ। ਮਾਂ-ਬਾਪ ਬਣ ਕੇ ਪਤਾ ਲੱਗਦਾ ਹੈ ਕਿ ਮਾਂ-ਬਾਪ ਦੀ ਕੀ ਅਹਿਮੀਅਤ ਹੈ ਲਾਈਫ ਦੇ ਵਿੱਚ। ਕਿਵੇਂ ਬੱਚੇ ਨੂੰ, ਛੋਟੇ ਜਿਹੇ ਨੂੰ, ਉਹ ਨਵੀਆਂ ਨਵੀਆਂ ਕਰੁੰਬਲਾਂ ਨੂੰ ਪਾਲਦਾ ਹੈ ਮਾਂ-ਬਾਪ, ਕਿਵੇਂ ਕਿਵੇਂ ਸੁਪਨੇ ਦੇਖਦਾ ਹੈ।
ਮੈਂ ਹੁਸਨਪ੍ਰੀਤ ਸਿੰਘ ਨੂੰ ਇਹ ਬੇਨਤੀ ਕਰੂੰਗਾ ਕਿ ਉਹਨਾਂ ਦਾ ਡੈਬਿਟ ਕਾਰਡ ਭਾਈ ਇੱਥੇ ਗੁੰਮ ਹੋ ਗਿਆ। ਤੁਹਾਨੂੰ ਇਹ ਗੱਲ ਚੰਗੀ ਲੱਗੀ ਹੈ ਜਿਹੜੀ ਮੈਂ ਸੁਣਾਈ ਹੈ? ਤੇ ਇੰਨੀਆਂ ਕੁ ਤਾੜੀਆਂ ਵਜਾਓਗੇ ਇਸ ਗੱਲ ਵਾਸਤੇ? ਜਿਉਂਦੇ ਰਹੋ, ਜਿਉਂਦੇ ਰਹੋ। ਕਦਰ ਕਰਨੀ ਚਾਹੀਦੀ ਹੈ ਸਾਨੂੰ ਮਾਂ-ਬਾਪ ਦੀ, ਇੱਜ਼ਤ ਕਰਨੀ ਚਾਹੀਦੀ ਹੈ। ਮੈਂ ਕਹਿੰਦਾ ਹੁੰਦਾ ਕਿ ਐਸਾ ਗੁਲਦਸਤਾ ਨਾ ਪਰਿਵਾਰ, ਜੇ ਇੱਕ ਵੀ ਫੁੱਲ ਮੁਰਝਾ ਜਾਵੇ ਤਾਂ ਉਹ ਗੁਲਦਸਤਾ ਚੰਗਾ ਲੱਗਣੋਂ ਹਟ ਜਾਂਦਾ ਹੈ। ਐਦਾਂ ਲੱਗਣ ਲੱਗ ਜਾਂਦਾ ਕਿ ਕਿਉਂਕਿ ਉਹਦੀ ਕਮੀ ਕਦੇ ਪੂਰੀ ਨਹੀਂ ਹੋ ਸਕਦੀ। ਸੋ ਮੈਂ ਸ਼ੁਕਰੀਆ ਅਦਾ ਕਰਦਾ, ਤੁਸੀਂ ਐਸੀਆਂ ਗੱਲਾਂ ਨੂੰ ਵੀ ਦਾਦ ਦਿੰਦੇ ਹੋ, ਤੁਸੀਂ ਐਸੀਆਂ ਗੱਲਾਂ ਵੀ ਸੁਣਦੇ ਹੋ।